ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਗਰਮੀਆਂ ਲਈ ਸਪੈਸ਼ਲ ਠੰਡੇ ਠੰਡੇ ਜਲ ਜੀਰੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਜਲ ਜੀਰਾ ਘਰ ਵਿੱਚ ਬਣਾਉਣਾ ਬਹੁਤ ਹੀ ਆਸਾਨ ਜਿਹਾ ਤਰੀਕਾ ਹੈ, ਬਾਜ਼ਾਰ ਤੋਂ ਕਿਤੇ ਵਧੀਆ ਘਰ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਜਲ ਜੀਰਾ ਹਾਜ਼ਮੇ ਵਾਸਤੇ ਤੇ ਪੇਟ ਲਈ ਬਹੁਤ ਹੀ ਵਧੀਆ ਇੱਕ ਡਰਿੰਕ ਹੈ। ਇੱਧਰ ਜਲ ਜੀਰਾ ਬਣਾਉਣ ਵਾਸਤੇ ਮੈਂ 4-5 ਚਮਚ ਗੁੜ ਦੇ ਲੈ ਲਏ ਸੀ। ਗੁੜ ਨੂੰ ਮੈਂ ਥੋੜ੍ਹਾ ਜਿਹਾ ਕੁੱਟ ਲਿਆ ਸੀ। ਥੋੜ੍ਹੀ ਜਿਹੀ ਮੈਂ ਇਮਲੀ ਲੈ ਲਈ ਸੀ। ਜੇਕਰ ਤੁਹਾਡੇ ਕੋਲ ਇਮਲੀ ਨਹੀਂ ਹੈਗੀ ਤਾਂ ਤੁਸੀਂ ਨਿੰਬੂ ਵੀ ਲੈ ਸਕਦੇ ਹੋ, ਨਿੰਬੂ ਦਾ ਰਸ 4-5 ਦਾ ਕੱਢ ਕੇ। ਹੁਣ ਮੈਂ ਇਸ ਨੂੰ ਇੱਕ ਅਲੱਗ ਬਾਉਲ ਵਿੱਚ ਪਾ ਕੇ ਇਮਲੀ ਅਤੇ ਗੁੜ ਨੂੰ ਇਕੱਠਾ ਹੀ ਭਿਉਂਵਾਂਗੇ। ਤੁਸੀਂ ਇਸ ਨੂੰ ਅਲੱਗ-ਅਲੱਗ ਵੀ ਭਿਉਂ ਸਕਦੇ ਹੋ। ਜਿੰਨਾ ਤੁਸੀਂ ਜਲ ਜੀਰਾ ਬਣਾਉਣਾ ਉਸ ਦੇ ਹਿਸਾਬ ਨਾਲ ਇਮਲੀ ਅਤੇ ਗੁੜ ਲੈ ਸਕਦੇ ਹੋ। ਹੁਣ ਇਸ ਵਿੱਚ ਅੱਧਾ ਗਲਾਸ ਕੋਸੇ ਪਾਣੀ ਦਾ ਪਾਵਾਂਗੇ। ਕੋਸੇ ਪਾਣੀ ਪਾਉਣ ਨਾਲ ਗੁੜ ਆਪਣਾ ਜਲਦੀ ਮੈਲਟ ਹੋ ਜਾਵੇਗਾ ਅਤੇ ਇਮਲੀ ਵੀ ਆਪਣੀ ਚੰਗੀ ਤਰ੍ਹਾਂ ਸੋਫਟ ਹੋ ਜਾਵੇਗੀ। ਹੁਣ ਢੱਕ ਕੇ ਇਸ ਨੂੰ ਮੈਂ 15 ਮਿੰਟ ਲਈ ਰੱਖ ਦੇਵਾਂਗੀ, ਜਦ ਤੱਕ ਕਿ ਗੁੜ ਅਤੇ ਇਮਲੀ ਆਪਣੀ ਚੰਗੀ ਤਰ੍ਹਾਂ ਸੋਫਟ ਨਹੀਂ ਹੋ ਜਾਂਦੀ। ਹੁਣ 15 ਮਿੰਟ ਹੋ ਗਏ ਸੀ, ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਇੱਧਰ ਆਪਣੀ ਇਮਲੀ ਵੀ ਚੰਗੀ ਤਰ੍ਹਾਂ ਸੋਫਟ ਹੋ ਗਈ ਅਤੇ ਗੁੜ ਵੀ ਆਪਣਾ ਚੰਗੀ ਤਰ੍ਹਾਂ ਮੈਲਟ ਹੋ ਗਿਆ। ਥੋੜ੍ਹਾ ਜਿਹਾ ਇਸ ਨੂੰ ਮੈਂ ਹੱਥ ਨਾਲ ਮਸਲ ਲਵਾਂਗੀ ਤਾਂ ਜੋ ਗਿਟਕਾਂ ਅਤੇ ਇਸ ਦਾ ਪਲਪ ਚੰਗੀ ਤਰ੍ਹਾਂ ਅਲੱਗ ਹੋ ਜਾਵੇ। ਹੁਣ ਮੈਂ 2 ਮਿੰਟ ਇਸ ਨੂੰ ਮਸਲ ਲਿਆ, ਹੁਣ ਇਸ ਨੂੰ ਛਾਣ ਲਵਾਂਗੇ। ਇੱਧਰ ਮੈਂ ਇੱਕ ਪੌਣੀ ਲੈ ਲਈ ਸੀ, ਨੀਚੇ ਇਸ ਦੇ ਇੱਕ ਬਾਉਲ ਰੱਖ ਲਿਆ ਸੀ। ਹੁਣ ਸਾਰਾ ਗੁੜ ਅਤੇ ਇਮਲੀ ਵਾਲਾ ਪਾਣੀ ਇਸ ਵਿੱਚ ਛਾਣ ਲਵਾਂਗੇ, ਕਿਉਂਕਿ ਗੁੜ ਵਿੱਚ ਨੀਚੇ ਥੋੜ੍ਹੀ ਜਿਹੀ ਮਿੱਟੀ ਹੁੰਦੀ ਹੈ, ਇਸ ਲਈ ਇਸ ਨੂੰ ਛਾਣਨਾ ਬਹੁਤ ਜ਼ਰੂਰੀ ਹੈ। ਹੁਣ ਮੈਂ ਜਿਹੜਾ ਬਚਿਆ ਹੋਇਆ ਪਲਪ ਆ ਉਸ ਵਿੱਚ ਇੱਕ ਗਲਾਸ ਪਾਣੀ ਦਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਸਲ ਲਵਾਂਗੀ ਤਾਂ ਜੋ ਸਾਰਾ ਇਮਲੀ ਦਾ ਪਲਪ ਆਪਣਾ ਨਿਕਲ ਜਾਵੇ। ਹੁਣ ਇਸ ਨੂੰ ਵੀ ਛਾਣ ਲਵਾਂਗੇ। ਸਾਰੇ ਪਲਪ ਨੂੰ ਮੈਂ ਛਾਣ ਲਿਆ। ਇਮਲੀ ਅਤੇ ਗੁੜ ਵਾਲਾ ਪਾਣੀ ਆਪਣਾ ਬਣ ਕੇ ਤਿਆਰ ਹੈ। ਇਸ ਨੂੰ ਮੈਂ 15 ਕੁ ਮਿੰਟ ਲਈ ਫਰਿੱਜ ਵਿੱਚ ਰੱਖ ਦੇਵਾਂਗੇ। ਇੱਧਰ ਮੈਂ ਪੁਦੀਨਾ ਲੈ ਲਿਆ ਸੀ, ਅੱਧੀ ਗੁੱਛੀ ਮੈਂ ਫਰੈਸ਼ ਪੁਦੀਨੇ ਦੀ ਲਈ ਸੀ। ਪੁਦੀਨੇ ਨੂੰ ਵੀ ਮੈਂ ਚੰਗੀ ਤਰ੍ਹਾਂ ਧੋ ਸਵਾਰ ਕੇ ਇਸ ਦੀਆਂ ਪੱਤੀਆਂ ਅਲੱਗ ਕਰ ਲਈਆਂ ਸੀ। ਜਿੰਨਾ ਤੁਸੀਂ ਜਲ ਜੀਰਾ ਬਣਾਉਣਾ ਉਸ ਦੇ ਹਿਸਾਬ ਨਾਲ ਪੁਦੀਨਾ ਲੈ ਲੈਣਾ ਹੈ। ਹੁਣ ਮੈਂ ਮਿਕਸੀ ਵਾਲਾ ਜਾਰ ਲੈ ਲਿਆ, ਇਸ ਵਿੱਚ ਸਾਰਾ ਪੁਦੀਨਾ ਐਡ ਕਰ ਦੇਵਾਂਗੇ। ਜੇਕਰ ਤੁਹਾਡੇ ਕੋਲ ਥੋੜ੍ਹਾ ਜਿਹਾ ਧਨੀਆ ਹੈਗਾ ਤੁਸੀਂ ਉਹ ਵੀ ਨਾਲ ਪਾ ਸਕਦੇ ਹੋ, ਪਰ ਹੁਣ ਗਰਮੀ ਕਰਕੇ ਧਨੀਆ ਘੱਟ ਹੀ ਮਿਲਦਾ, ਇਸ ਲਈ ਮੈਂ ਪੁਦੀਨਾ ਹੀ ਲਿਆ ਹੈ। ਹੁਣ ਸਾਰਾ ਪੁਦੀਨਾ ਮੈਂ ਜਾਰ ਵਿੱਚ ਐਡ ਕਰ ਦਿੱਤਾ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ 1 ਚਮਚ ਨਮਕ ਦਾ ਪਾਵਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਦੇਖ ਕੇ ਐਡ ਕਰ ਲੈਣਾ। 1 ਚਮਚ ਇਸ ਵਿੱਚ ਭੁੰਨੇ ਹੋਏ ਜੀਰੇ ਦਾ ਪਾਵਾਂਗੇ, ਇਸ ਦਾ ਵੀ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਇਸ ਵਿੱਚ ਅੱਧਾ ਚਮਚ ਹਿੰਗ ਦਾ ਪਾਵਾਂਗੇ। ਹਿੰਗ ਪੇਟ ਵਾਸਤੇ ਬਹੁਤ ਹੀ ਵਧੀਆ ਹੁੰਦੀ ਹੈ। ਹੁਣ ਇਸ ਵਿੱਚ ਅੱਧਾ ਚਮਚ ਕਾਲੇ ਨਮਕ ਦਾ ਪਾਵਾਂਗੇ। ਨਮਕ ਤੁਸੀਂ ਦੇਖ ਕੇ ਐਡ ਕਰ ਲੈਣਾ ਹੈ ਘੱਟ ਵੱਧ। ਹੁਣ ਇਸ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ, ਥੋੜ੍ਹਾ ਜਿਹਾ ਪਾਣੀ ਨੂੰ ਸਪਾਈਸੀ ਜਿਹਾ ਬਣਾਉਣ ਲਈ। ਹੁਣ ਇਸ ਵਿੱਚ ਮੈਂ 2 ਚਮਚ ਸਕੰਜਵੀ ਮਸਾਲੇ ਦੇ ਪਾਵਾਂਗੀ। ਇਹ ਮਸਾਲੇ ਦੀ ਰੈਸਪੀ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ, ਅਪਲੋਡ ਕਰੀ ਹੋਈ ਹੈ। ਬਹੁਤ ਹੀ ਵਧੀਆ ਮਸਾਲਾ ਹੈ, ਤੁਸੀਂ ਇਸ ਨਾਲ ਕੋਈ ਵੀ ਸਕੰਜਵੀ ਬਣਾ ਕੇ ਤਿਆਰ ਕਰ ਸਕਦੇ ਹੋ। 2 ਚਮਚ ਮੈਂ ਇਸ ਵਿੱਚ ਐਡ ਕਰ ਦਿੱਤੇ। ਹੁਣ ਇਸ ਵਿੱਚ ਥੋੜ੍ਹੀ ਜਿਹੀ ਬਰਫ਼ ਪਾ ਦੇਵਾਂਗੇ। ਬਰਫ਼ ਪਾਉਣ ਨਾਲ ਪੁਦੀਨੇ ਦਾ ਕਲਰ ਕਾਲਾ ਨਹੀਂ ਹੁੰਦਾ। ਹੁਣ ਇਸ ਵਿੱਚ ਮੈਂ ਅੱਧਾ ਕੁ ਗਲਾਸ ਪਾਣੀ ਦਾ ਪਾਵਾਂਗੀ, ਤਾਂ ਜੋ ਚੰਗੀ ਤਰ੍ਹਾਂ ਆਪਣਾ ਪੁਦੀਨਾ ਪੀਸਿਆ ਜਾਵੇ। ਪਾਣੀ ਮੈਂ ਠੰਡਾ ਹੀ ਪਾਇਆ। ਹੁਣ ਢੱਕਣ ਬੰਦ ਕਰਕੇ ਜਾਰ ਨੂੰ ਮਿਕਸੀ ਵਿੱਚ ਲਾ ਕੇ ਚੰਗੀ ਤਰ੍ਹਾਂ ਪੁਦੀਨੇ ਨੂੰ ਪੀਸ ਲਵਾਂਗੇ। ਹੁਣ ਮੈਂ ਪੁਦੀਨੇ ਨੂੰ ਚੰਗੀ ਤਰ੍ਹਾਂ ਪੀਸ ਲਿਆ ਸੀ। ਢੱਕਣ ਖੋਲ੍ਹ ਕੇ ਚੈੱਕ ਕਰ ਲੈਂਦੇ ਹਾਂ। ਇਧਰ ਆਪਣਾ ਪੁਦੀਨਾ ਪੀਸਿਆ ਗਿਆ, ਥੋੜ੍ਹੀ ਜਿਹੀ ਝਿੱਗ ਆ ਗਈ ਕਿਉਂਕਿ ਇਸ ਵਿੱਚ ਬਰਫ਼ ਐਡ ਕਰੀ ਹੋਈ ਸੀ। ਹੁਣ ਇਸ ਨੂੰ ਵੀ ਛਾਣ ਲਵਾਂਗੇ। ਤੁਸੀਂ ਇਸ ਨੂੰ ਬਗੈਰ ਛਾਣੇ ਵੀ ਬਣਾ ਸਕਦੇ ਹੋ, ਪਰ ਛਾਣਨ ਨਾਲ ਇਸ ਦੇ ਰੇਸ਼ੇ ਚੰਗੀ ਤਰ੍ਹਾਂ ਪੁਦੀਨੇ ਦੇ ਨਿਕਲ ਜਾਂਦੇ ਹਨ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਛਾਣ ਲਵਾਂਗੀ। ਜਿਹੜੇ ਇਸ ਦਾ ਰੇਸ਼ਾ ਥੋੜ੍ਹਾ ਜਿਹਾ ਨਿਕਲਿਆ, ਤੁਸੀਂ ਇਸ ਨੂੰ ਵੇਸਟ ਨਹੀਂ ਕਰਨਾ, ਤੁਸੀਂ ਇਸ ਨੂੰ ਕਿਸੇ ਵੀ ਰਾਇਤੇ ਵਿੱਚ ਸੁਕਾ ਕੇ ਵਰਤ ਸਕਦੇ ਹੋ। ਮੈਂ ਸਾਰੇ ਪਾਣੀ ਨੂੰ ਛਾਣ ਲਿਆ। ਹੁਣ ਆਪਣਾ ਪੁਦੀਨੇ ਵਾਲਾ ਪਾਣੀ ਵੀ ਬਣ ਕੇ ਤਿਆਰ ਹੈ। ਹੁਣ ਇਸ ਵਿੱਚ ਮੈਂ ਇਮਲੀ ਅਤੇ ਗੁੜ ਵਾਲਾ ਪਾਣੀ ਮਿਕਸ ਕਰ ਦੇਵਾਂਗੇ। ਇਸ ਨੂੰ ਵੀ ਮੈਂ ਫਰਿੱਜ ਵਿੱਚ ਰੱਖ ਕੇ ਠੰਡਾ ਕਰ ਲਿਆ ਸੀ। ਤੁਸੀਂ ਜਿੰਨਾ ਜਲ ਜੀਰਾ ਬਣਾਉਣਾ ਉਸ ਦੇ ਹਿਸਾਬ ਨਾਲ ਪਾਣੀ ਦੇਖ ਕੇ ਐਡ ਕਰ ਲੈਣਾ ਹੈ। ਮੈਂ ਇਹ 5 ਜਣਿਆਂ ਲਈ ਗਲਾਸ ਬਣਾਉਣਾ, ਇਸ ਲਈ ਮੈਂ ਇਸ ਵਿੱਚ ਪਾਣੀ ਦੇਖ ਕੇ ਐਡ ਕਰ ਲਵਾਂਗੇ। ਹੁਣ ਚੰਗੀ ਤਰ੍ਹਾਂ ਗੁੜ ਅਤੇ ਇਮਲੀ ਵਾਲਾ ਪਾਣੀ ਵੀ ਇਸ ਵਿੱਚ ਮੈਂ ਮਿਲਾ ਦਿੱਤਾ। ਹੁਣ ਇਸ ਵਿੱਚ ਥੋੜ੍ਹੀ ਜਿਹੀ ਬਰਫ਼ ਮਿਲਾ ਦੇਵਾਂਗੇ ਪਾਣੀ ਨੂੰ ਠੰਡਾ ਕਰਨ ਲਈ। ਤੁਸੀਂ ਜਿੰਨਾ ਪਾਣੀ ਠੰਡਾ ਪੀਣਾ ਉਸ ਦੇ ਹਿਸਾਬ ਨਾਲ ਇਸ ਵਿੱਚ ਬਰਫ਼ ਪਾ ਲੈਣੀ ਆ। ਹੁਣ ਇਸ ਵਿੱਚ ਇੱਕ ਨਿੰਬੂ ਦੇ ਰਸ ਨੂੰ ਨਿਚੋੜ ਲਵਾਂਗੇ। ਜੇਕਰ ਤੁਹਾਡੇ ਕੋਲ ਇਮਲੀ ਨਹੀਂ ਹੈਗੀ ਤਾਂ ਤੁਸੀਂ ਨਿੰਬੂ ਨਾਲ ਵੀ ਜਲ ਜੀਰਾ ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਮੈਂ ਇੱਕ ਨਿੰਬੂ ਇਸ ਵਿੱਚ ਨਿਚੋੜ ਲਿਆ। ਹੁਣ ਕੜਛੀ ਨਾਲ ਚੰਗੀ ਤਰ੍ਹਾਂ ਨਿੰਬੂ ਦੇ ਰਸ ਨੂੰ ਇਸ ਵਿੱਚ ਮਿਲਾ ਦੇਵਾਂਗੇ। ਹੁਣ ਇਸ ਵਿੱਚ ਇੱਕ ਗਲਾਸ ਠੰਡੇ ਪਾਣੀ ਦਾ ਮੈਂ ਹੋਰ ਪਾ ਦਿੱਤਾ। ਹੁਣ ਚੰਗੀ ਤਰ੍ਹਾਂ ਇਸ ਨੂੰ ਮਿਲਾ ਕੇ ਚੰਗੀ ਤਰ੍ਹਾਂ ਪਾਣੀ ਨੂੰ ਠੰਡਾ ਕਰ ਲਿਆ। ਹੁਣ ਇਸ ਵਿੱਚ ਮੈਂ 2 ਚਮਚ ਵੱਡੇ ਬੂੰਦੀ ਦੇ ਐਡ ਕਰਾਂਗੇ। ਇਹ ਮਸਾਲੇ ਵਾਲੀ ਬੂੰਦੀ ਹੈ, ਤੁਸੀਂ ਸਿੰਪਲ ਬੂੰਦੀ ਵੀ ਲੈ ਸਕਦੇ ਹੋ। ਬੂੰਦੀ ਦੀ ਰੈਸਪੀ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ, ਅਪਲੋਡ ਕਰੀ ਹੋਈ ਆ। ਹੁਣ ਚੰਗੀ ਤਰ੍ਹਾਂ ਬੂੰਦੀ ਪਾ ਕੇ ਮਿਲਾ ਦਿੱਤੀ। ਆਪਣਾ ਜਲ ਜੀਰਾ ਡਰਿੰਕ ਬਣ ਕੇ ਤਿਆਰ ਹੈ। ਹੁਣ ਇਸ ਨੂੰ ਗਲਾਸਾਂ ਵਿੱਚ ਸਰਵ ਕਰ ਲਵਾਂਗੇ। ਹੁਣ ਮੈਂ 2 ਕੱਚ ਦੇ ਗਲਾਸ ਲੈ ਲਏ ਸੀ, ਇਸ ਵਿੱਚ ਇਸ ਡਰਿੰਕ ਨੂੰ ਸਰਵ ਕਰਾਂਗੇ। ਤੁਸੀਂ ਕਿਸੇ ਵੀ ਗਲਾਸ ਵਿੱਚ ਇਹਨਾਂ ਨੂੰ ਸਰਵ ਕਰ ਸਕਦੇ ਹੋ। ਹੁਣ ਮੈਂ ਗਲਾਸਾਂ ਵਿੱਚ ਡਰਿੰਕ ਨੂੰ ਸਰਵ ਕਰ ਲਿਆ। ਹੁਣ ਉੱਪਰ ਦੀ ਥੋੜ੍ਹੇ ਜਿਹੇ ਇਸ ਉੱਤੇ ਨਿੰਬੂ ਦੀ ਇੱਕ ਸਲਾਈਸ ਕੱਟ ਕੇ ਲਗਾ ਲਾਂਗੇ। ਦੋਹਾਂ ਗਲਾਸਾਂ ਵਿੱਚ ਮੈਂ ਨਿੰਬੂ ਦੀ ਇੱਕ ਇੱਕ ਸਲਾਈਸ ਕੱਟ ਕੇ ਲਗਾਵਾਂਗੀ ਤਾਂ ਜੋ ਦੇਖਣ ਵਿੱਚ ਅਤੇ ਪੀਣ ਵਿੱਚ ਆਪਣੀ ਡਰਿੰਕ ਵਧੀਆ ਲੱਗੇ। ਹੁਣ ਇਸ ਵਿੱਚ ਥੋੜ੍ਹੇ ਜਿਹੇ ਫਰੈਸ਼ ਪੁਦੀਨੇ ਦੇ ਪੱਤੇ ਲਗਾ ਦੇਵਾਂਗੇ ਉੱਪਰ ਗਾਰਨਿਸ਼ ਦੇ ਲਈ। ਹੁਣ ਆਪਣੀ ਜਲ ਜੀਰਾ ਡਰਿੰਕ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਆਪਣੀ ਜਲ ਜੀਰਾ ਡਰਿੰਕ ਬਣ ਕੇ ਤਿਆਰ ਹੋਈ ਸੀ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਜਾ ਕੇ ਦੱਸਣਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਦਬਾਉਣਾ, ਅਤੇ ਤਾਂ ਜੋ ਆਉਣ ਵਾਲੇ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।